ਕੱਲ੍ਹ ਜਿਹੜੀ ਇੱਕ ਘਟਨਾ ਹੋਈ ਹੈ, ਅਟੈਕ ਹੋਇਆ ਡਾਕਟਰ ਅਨਿਲਜੀਤ ਹਰਬੰਸ ਹਸਪੀਟਲ ਤੇ ਜਿਹੜੇ ਮੁਖੀ ਸੀ ਉਹਨਾਂ ਤੇ, ਉਹਦੇ ਬਾਰੇ ਵੀ ਵੀਹ ਸੌ ਬਾਈ 'ਚ ਇਹਨਾਂ ਨੂੰ ਇੱਕ ਪਹਿਲੇ ਥ੍ਰੈਟ ਆਈ ਸੀ, ਜਦੋਂ ਕਿ ਇਹਨਾਂ ਨੂੰ ਉਦੋਂ ਸਿਕਿਉਰਿਟੀ ਪ੍ਰੋਵਾਈਡ ਕਰ ਦਿੱਤੀ ਗਈ ਸੀ ਔਰ ਪਿੱਛੇ ਜੇ ਇਹਨਾਂ ਨੂੰ ਬੁਲਾ ਕੇ ਪੁੱਛਿਆ ਵੀ ਗਿਆ ਸੀ ਤਾਂ ਉਦੋਂ ਵੀ ਗਾਹੇ ਬਗਾਹੇ ਜਿਹੜੇ ਸਾਡੇ ਐਸ ਐਚ ਓ ਸਾਹਿਬਾਨ ਹੈ ਉਹ ਵੀ ਜਾਂਦੇ ਰਹਿੰਦੇ ਸੀ ਔਰ ਪੈਟਰੋਲਿੰਗ ਨਾਲ ਵੀ ਕਵਰ ਕਰਦੇ ਸੀ। ਤਾਂ ਆਫ ਲੇਟ ਇਹਨਾਂ ਨੂੰ ਕੋਈ ਕਾਲ ਵਗੈਰਾ ਜਾਂ ਕੁਛ ਆਈ ਨਹੀਂ ਸੀ, ਜਿਹਦੀ ਕੋਈ ਇਹਨਾਂ ਨੇ ਜਾਣਕਾਰੀ ਪੁਲਿਸ ਨਾਲ ਸਾਂਝੀ ਵੀ ਨਹੀਂ ਸੀ ਕੀਤੀ ਵੀ ਕੋਈ ਹੁਣ ਪ੍ਰੈਜ਼ੈਂਟ ਥ੍ਰੈਟ ਹੈ। ਲੇਕਿਨ ਜਿਹੜੀ ਘਟਨਾ ਹੋਈ ਹੈ ਬੜੀ ਮਾੜੀ ਹੋਈ ਹੈ ਔਰ ਅਸੀਂ ਇਹ ਕਾਫੀ ਟੀਮਸ ਜਿਹੜੀਆਂ ਸਾਡੀਆਂ ਕੱਲ੍ਹ ਤੋਂ ਹੀ, ਜਦੋਂ ਦੀ ਇਹ ਘਟਨਾ ਹੋਈ ਹੈ, ਇੱਕ ਘੰਟੇ ਦੇ ਵਿੱਚ ਵਿੱਚ ਅਸੀਂ ਕਾਫੀ ਜਿਹੜੀਆਂ ਟੀਮਸ ਬਣਾ ਕੇ ਔਰ ਮਲਟੀ ਏਜੰਸੀਜ਼ ਇਸ 'ਤੇ ਸਾਡੀਆਂ ਪੰਜਾਬ ਪੁਲਿਸ ਦੀਆਂ ਕੰਮ ਕਰ ਰਹੀਆਂ। ਅਤੇ ਇਹ ਬਿਲਕੁਲ ਵੀ ਜਿਵੇਂ ਅੱਗੇ ਆ ਸਾਡੀ ਜ਼ੀਰੋ ਟੋਲਰੈਂਸ ਹੈ ਇਹ ਐਕਸਟੋਰਸ਼ਨਿਸਟ ਦੇ ਖਿਲਾਫ ਅਤੇ ਗੁੰਡਾ ਜਿਹੜਾ ਇਹ ਚਲਾ ਰਹੇ ਆ, ਇਸ 'ਤੇ ਅਸੀਂ ਪੂਰੀ ਨੇੜੇ ਕਾਫੀ ਲੱਗੇ ਹੋਏ ਹਾਂ। ਇੱਕ ਦੋ ਦਿਨ 'ਚ ਹੀ ਅਸੀਂ ਇਹਨੂੰ ਸੋਲਵ ਕਰ ਲਾਂਗੇ ਔਰ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬ ਹੋਵਾਂਗੇ। ਮੈਂ ਮੀਡੀਆ ਦੇ ਰਾਹੀਂ ਅਪੀਲ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੀ ਪਰਿਵਾਰ ਦੀ ਹੈ ਉਹਦੀ ਥੋੜ੍ਹੀ ਜਿਹੀ ਪ੍ਰਾਈਵੇਸੀ ਨੂੰ ਆਪਾਂ ਉਹ ਦਈਏ ਔਰ ਜਿਵੇਂ ਪਰਿਵਾਰ ਵੱਲੋਂ ਵੀ ਮੇਰੇ ਖਿਆਲ ਅਪੀਲ ਕੀਤੀ ਗਈ ਹੈ ਕਿ ਥੋੜ੍ਹਾ ਜਿਹਾ ਮੀਡੀਆ ਜਿਹੜਾ ਹੈ ਉਹਨਾਂ ਦੀ ਪ੍ਰਾਈਵੇਸੀ ਨੂੰ ਧਿਆਨ 'ਚ ਰੱਖੇ। ਬਟ ਇਹ ਅਸੀਂ ਮੈਂ ਯਕੀਨ ਦਿਵਾਉਂਦਾ ਤੁਹਾਨੂੰ ਕਿ ਜਲਦੀ ਅਸੀਂ ਇਹਨਾਂ ਨੂੰ ਕਾਬੂ ਕਰਨ 'ਚ ਕਾਮਯਾਬ ਹੋਵਾਂਗੇ।
ਆਇਡੈਂਟੀਫਾਈ ਹੋ ਗਏ ਸਰ?
ਦੇਖੋ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਹਜੇ ਕੋਈ ਇਹ ਚੀਜ਼ਾਂ ਸਾਂਝੀਆਂ ਨਹੀਂ ਕਰ ਸਕਦਾ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ within a day or two, ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨੂੰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਾਂਗੇ ਔਰ ਇਹਨੂੰ ਸੋਲਵ ਕਰ ਦਿਆਂਗੇ ਕੇਸ ਨੂੰ।
ਸਰ, ਇਹਦਾ ਲਿੰਕ ਜਿਹੜਾ ਹੈਗਾ ਦੋ ਹਜ਼ਾਰ ਬਾਈ ਦੀ ਘਟਨਾ ਨਾਲ ਜੁੜ ਰਿਹਾ ਜਾਂ ਕਿਸ ਤਰ੍ਹਾਂ?
ਨਹੀਂ, ਹਜੇ ਅਸੀਂ ਕੁਛ ਨਹੀਂ ਕਹਿ ਸਕਦੇ। ਦੇਖੋ, ਦੋ ਹਜ਼ਾਰ ਬਾਈ ਤਿੰਨ ਸਾਲ ਹੋ ਗਏ ਅਤੇ ਹਜੇ ਉਸ ਚੀਜ਼ ਨੂੰ ਉਹਦੇ ਨਾਲ ਤਾਂ ਨਹੀਂ ਜੋੜਿਆ ਜਾ ਸਕਦਾ, ਉਹ ਬਹੁਤ ਜ਼ਿਆਦਾ ਲੰਬਾ ਟਾਈਮ ਹੈ ਔਰ ਇਹ ਜਦੋਂ ਅਰੈਸਟ ਹੋ ਜਾਣਗੇ ਉਸ ਤੋਂ ਬਾਅਦ ਹੀ ਇਹ ਤਫਸੀਆ ਹੋ ਸਕੇਗਾ ਵੀ ਉਹਨਾਂ ਦਾ ਕੀ ਮਨਸ਼ਾ ਸੀ ਔਰ ਕਿਹਦੇ ਵੱਲੋਂ ਕੋਈ ਉਹਨਾਂ ਨੇ ਕੀਤਾ ਗਿਆ ਸੀਗਾ ਕੀ ਬਕਾਇਦਾ। ਹਜੇ ਇਸ 'ਤੇ
ਸਰ, ਥ੍ਰੈਟ ਸੀਗੀ, ਫਿਰ ਸਿਕਿਉਰਿਟੀ ਕਿਉਂ ਵਾਪਸ ਲੈ ਹਟਾ ਲਈ ਇਹਨਾਂ ਨੂੰ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਵੀਹ ਸੌ ਬਾਈ ਤੋਂ ਸੀਗੀ ਔਰ ਇਹ ਜਿਹੜੇ ਟਾਈਮ ਟੂ ਟਾਈਮ ਜਿਹੜਾ ਸਾਡਾ ਸਿਕਿਉਰਿਟੀ ਰਿਵਿਊ ਹੁੰਦਾ ਹੈ ਔਰ ਪੁੱਛਿਆ ਜਾਂਦਾ ਕਿ ਲੇਟੈਸਟ ਕੋਈ ਥ੍ਰੈਟ ਆਈ ਹੈ ਜਾਂ ਕੁਛ ਹੈ, ਤਾਂ ਉੱਦਾਂ ਦੀ ਕੋਈ ਗੱਲ ਇਹਨਾਂ ਨਾਲ ਨਹੀਂ ਹੋਈ ਸੀ ਔਰ ਨਾ ਹੀ ਕੋਈ ਸਾਹਮਣੇ ਸਾਡੇ ਇੰਟੈਲੀਜੈਂਸ ਇਨਪੁਟਸ 'ਚ ਸੀਗੀ। ਤਾਂ ਉਹ ਇਸ ਕਰਕੇ ਜਿਹੜੀ ਹੈ ਉਹ security review time to time ਹੁੰਦਾ, ਉਸ ਕਰਕੇ ਸੀਗਾ, ਅਦਰਵਾਈਜ਼ ਕੋਈ ਇਹ ਨਹੀਂ ਸੀਗਾ ਕਿ।
ਸਰ, ਕਿੰਨੀ ਦੇਰ ਸੁਰੱਖਿਆ ਰਹੀ ਹੈ ਇਹਨਾਂ ਕੋਲ?
ਇਹਨਾਂ ਕੋਲ ਮੇਰੇ ਖਿਆਲ ਬਾਈ ਤੋਂ ਲੈ ਕੇ ਸ਼ਾਇਦ ਪੱਚੀ ਦੇ ਮਾਰਚ ਮੂਰਚ ਤੱਕ, ਮਈ ਫੈਬਰਰੀ ਜਾਂ ਮਾਰਚ ਤੱਕ ਸੀਗਾ, ਮਾਰਚ ਤੱਕ ਸੀ, ਮਾਰਚ ਤੱਕ, ਮਾਰਚ।
ਤੇ ਇਹ ਸਰ ਉਹਨਾਂ ਨੇ ਅਹ, ਖੁਦ ਵਾਪਸ ਕੀਤੀ ਸੀ ਜਾਂ ਰਿਵਿਊ ਕਰਨ ਦੇ ਦੌਰਾਨ?
ਦੇਖੋ, ਇਹਦੇ 'ਚ ਉਹਨਾਂ ਤੋਂ ਮੈਨੂੰ ਨਹੀਂ ਹੁਣ ਪਤਾ ਵੀ ਇਹਨਾਂ ਨੇ ਕੀ ਸੀਗਾ, ਬਟ ਪੁੱਛਿਆ ਵੀ ਹੋਣਾ ਜਾਂ ਕੋਈ ਥ੍ਰੈਟ ਪਰਸੈਪਸ਼ਨ ਹੈ ਕਿ ਨਹੀਂ ਹੈ, ਔਰ ਸਾਡੀ ਜਿਹੜੀ ਇੰਟੈਲੀਜੈਂਸ ਇਨਪੁਟਸ ਵੀ ਹੁੰਦੀਆਂ ਜਾਂ ਸਿਕਿਉਰਿਟੀ ਰਿਵਿਊ ਵੀ ਹੁੰਦਾ, ਉਹਦੇ 'ਚ ਵੀ ਜਦੋਂ ਦੇਖਿਆ ਗਿਆ ਵੀ ਕਿਸੇ ਨੂੰ ਕੋਈ ਥ੍ਰੈਟ ਪ੍ਰੈਜ਼ੈਂਟ ਹੈ ਜਾਂ ਕਿਤੋਂ ਆਈ ਹੈ ਜਾਂ ਉੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਹੋਣੀ, ਤਾਂ ਉਸੇ 'ਚ ਉਸੇ ਲੜੀ 'ਚ, ਮਤਲਬ ਇਹ ਤਾਂ ਇੱਕ ਪੀਰੀਓਡੀਕਲ ਰਿਵਿਊ ਹੁੰਦੇ ਰਹਿੰਦੇ ਆ।
ਸਰ, ਕੁਝ ਦਿਨ ਪਹਿਲਾਂ ਵੀ ਪਰਿਵਾਰ ਕਹਿ ਰਿਹਾ ਸੀ, ਕੁਝ ਦਿਨ ਪਹਿਲਾਂ ਵੀ ਥ੍ਰੈਟ ਆਈ ਆ ਔਰ ਇਹ ਵੀ ਪਤਾ ਲੱਗਿਆ ਲਖਵੀਰ ਲੰਡਾ ਵੀ ਅਹ, ਇਹਨਾਂ ਦੇ ਨਾਲ।
ਪਰ ਮੇਰੇ ਐਸਐਸਪੀ ਸਾਹਿਬ ਮੇਰੇ ਕੋਲ ਬੈਠੇ, ਸ਼ਾਇਦ ਸਾਡੀ ਪੁਲਿਸ ਦੀ ਨੌਲੇਜ 'ਚ ਉਹਨਾਂ ਨੇ ਨਹੀਂ ਲਿਆਂਦਾ ਵੀ ਇਹ ਇਹੋ ਜਿਹੀ ਕੋਈ ਥ੍ਰੈਟ ਜੇ ਕੋਈ ਆਈ ਸੀ ਤਾਂ ਸਾਡੀ ਨੌਲੇਜ 'ਚ ਨਹੀਂ ਲਿਆਂਦੀ ਗਈ ਜਾਂ ਅਸੀਂ ਉਹਨੂੰ ਉਹਨਾਂ ਉਦੋਂ ਹੀ ਕਵਰ ਕਰ ਦਿੰਦੇ, ਪਰ ਸਾਡੀ ਨੌਲੇਜ 'ਚ ਨਹੀਂ ਸੀਗਾ ਕਿ ਕੋਈ ਇੱਦਾਂ ਦੀ ਥ੍ਰੈਟ ਹੈ।
ਸਰ, ਘਟਨਾ ਨੂੰ ਦੋ ਦਿਨ ਹੋ ਗਏ ਆ ਤੇ ਆਰੋਪੀ ਹਲੇ ਵੀ ਪੁਲਿਸ ਦੇ ਹੱਥੋਂ ਬਾਹਰ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਉਹ ਤੁਹਾਨੂੰ ਆਊਟਸੈਟ 'ਤੇ ਪਹਿਲੇ ਹੀ ਸ਼ੁਰੂ 'ਚ ਹੀ ਇਹ ਕਹਿ ਦਿੱਤਾ ਸੀ ਕਿ ਸਾਡੇ ਵੱਲੋਂ ਅਸੀਂ ਟੀਮਸ ਬਣਾ ਕੇ ਡਿਫਰੈਂਟ ਡਿਫਰੈਂਟ, ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਹੀ ਹੈ ਹਜੇ ਆਲਮੋਸਟ। ਚਲੋ ਤੁਹਾਡੀ ਗੱਲ ਠੀਕ ਹੈ ਕਿ ਚੌਵੀ ਘੰਟੇ ਤੋਂ ਉੱਪਰ ਹੋ ਗਏ, ਬਟ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ ਵਿਦਇਨ ਅਗਲੇ ਚੌਵੀ ਘੰਟਿਆਂ ਦੇ ਵਿੱਚ ਕੋਈ ਨਾ ਕੋਈ ਅਸੀਂ ਰਿਜ਼ਲਟ ਕੱਢ ਦਾਂਗੇ ਇਸ ਚੀਜ਼ ਦਾ।
ਕੋਈ ਸਰ ਐਂਗਲ ਸਾਹਮਣੇ ਆਇਆ ਕੁਛ ਕਿ ਹਜੇ?
ਨਹੀਂ, ਹਜੇ ਹਜੇ ਨਹੀਂ ਕੁਝ ਕਹਿ ਸਕਦੇ ਇਸ ਚੀਜ਼।
ਕਿਸੇ ਨੇ ਵਾਰਦਾਤ ਦੀ ਜ਼ਿੰਮੇਵਾਰੀ ਲਿੱਤੀ ਹੋਵੇ?
ਨਹੀਂ, ਹਜੇ ਤੱਕ ਕੁਝ ਨਹੀਂ।
ਸਰ, ਇਦਾਂ ਦਾ ਹਾਦਸਾ ਰਾਹ ਨਾ ਹੋਵੇ ਜਿਹੜਾ ਹੁਣ ਹੋਇਆ, ਉਹਦੇ ਲਈ ਪੁਲਿਸ ਵੱਲੋਂ ਕੀ ਐਕਸ਼ਨ ਲਿੱਤੇ ਜਾ ਰਹੇ ਹੈ?
ਦੇਖੋ, ਕ੍ਰਾਈਮ ਪ੍ਰੀਵੈਂਟ ਇੱਕ ਹੁੰਦਾ, ਇੱਕ ਹੁੰਦਾ ਡਿਟੈਕਟ ਕਰਨਾ। ਪ੍ਰੀਵੈਂਸ਼ਨ ਲਈ ਜੋ ਕੁਛ ਅਸੀਂ ਕਰ ਸਕਦੇ ਹਾਂ, ਨਾਕਾਬੰਦੀ ਕਰਨੀ, ਚੈਕਿੰਗਸ ਕਰਨੀਆਂ, ਕੋਈ ਰੇਡਸ ਕਰਨੇ, ਉਹ ਤਾਂ ਪੁਲਿਸ ਰੂਟੀਨ 'ਚ ਕਰਦੀ ਹੋਈ ਹੈ। ਬਟ ਕੋਈ ਇੱਕ ਕ੍ਰਾਈਮ ਨੂੰ ਹੋਣ ਤੋਂ ਬਾਅਦ ਡਿਟੈਕਟ ਕਰ ਲੈਣਾ, ਉਹ ਵੀ ਪੁਲਿਸ ਦੀ ਕਾਮਯਾਬੀ 'ਚ ਜਾਂਦਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਕਾਮਯਾਬ ਕਰੀਏ, ਕਾਮਯਾਬੀ ਇਸ 'ਚ ਹਾਸਲ ਕਰੀਏ ਔਰ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਉਹਦਾ ਵੀ ਅਸੀਂ ਪੁਖਤੇ ਆਪਣੇ ਇੰਤਜ਼ਾਮ ਕਰਾਂਗੇ ਔਰ ਪੈਟਰੋਲਿੰਗ ਵਗੈਰਾ ਸ਼ਹਿਰ 'ਚ ਜਾਂ ਨਾਕੇ ਵਗੈਰਾ ਨਾਲ ਉਹ ਕਰਾਂਗੇ।
ਇੱਕ ਸਾਢੇ ਤਿੰਨ ਮਹੀਨੇ ਪਹਿਲਾਂ ਇੱਕ ਮੋਗੇ ਦੇ ਵਿੱਚ ਇਸ ਤਰ੍ਹਾਂ ਦੀ ਸੇਮ ਨੇਚਰ ਦੀ ਇਸ ਇਨਸੀਡੈਂਟ ਹੋਇਆ। ਉਸ ਬੰਦੇ ਦੀ ਐਗਰੀਕਲਚਰ ਅਫਸਰ ਸੀ, ਡਾਕਟਰ ਸਰ, ਐਸਐਸਪੀ ਧਿਆਨ ਤੋਂ ਉਹਦੀ ਸਿਕਿਉਰਿਟੀ ਵੀ ਵਿਦਡਰਾ ਕਰ ਲਈ ਸਰ। ਉਹਨੇ ਵੈਪਨ ਬਣਾ ਵੈਪਨ ਲਾਇਸੈਂਸ ਅਪਲਾਈ ਕੀਤਾ, ਉਹਦਾ ਵੈਪਨ ਲਾਇਸੈਂਸ ਵੀ ਨਹੀਂ ਬਣ ਰਿਹਾ ਉਹਦਾ।
ਦੇਖੋ, ਆਪਾਂ ਹੁਣ ਪਾਰਟਿਕੂਲਰ ਇਸ ਕੇਸ ਦੀ ਗੱਲ ਕਰ ਰਹੇ ਹਾਂ, ਜਿਹੜਾ ਕੋਈ ਸੈਪਰੇਟ ਹੈਗਾ ਉਹ ਆਪਾਂ ਬਾਅਦ ਚ ਅਲੱਗ ਤੋਂ।
ਨਹੀਂ ਸਰ, ਸੇਮ ਨੇਚਰ ਕੇ ਮੈਂ ਕਹਿ ਰਿਹਾ ਨਾ, ਮਤਲਬ ਸੇਮ ਥ੍ਰੈਟਿੰਗ ਕਾਲ ਸੀ, ਦੋ ਕਰੋੜ ਦੀ ਫਿਰੌਤੀ ਮੰਗੀ ਗਈ ਸੀ ਔਰ ਐਫ ਆਈ ਆਰ ਵੀ ਦਰਜ ਹੋ ਗਈ, ਲੇਕਿਨ ਸਾਢੇ ਤਿੰਨ ਮਹੀਨੇ ਬਾਅਦ ਉਹ ਸਟੇਟਸ ਵੀ ਨਹੀਂ ਗਿਆ।
ਚਲੋ, ਇੰਡੀਵਿਜੂਅਲ ਇੰਡੀਵਿਜੂਅਲ ਕੇਸ ਹੈ ਜੀ, ਉਹ ਜਦੋਂ ਕੋਈ ਅਪਰੋਚ ਕਰੇਗਾ, ਉਹ ਐਸਐਸਪੀ ਸਾਹਿਬ ਉਹਨੂੰ ਮੈਰਿਟ ਤੇ ਦੇਖ ਲੈਣਗੇ ਕੀ ਹੋਇਆ।
ਅਹ ਗੱਲ ਕਰੀਏ ਡਾਕਟਰ ਸਾਹਿਬ ਦੀ ਕੰਡੀਸ਼ਨ ਦੀ।
ਦੇਖੋ, ਮੈਡੀਕਲ ਉਹਨਾਂ ਦਾ ਹੀ is on ventilator ਤੇ ਹੈਗੇ ਆ, ਬਟ ਅਦਰ ਪੈਰਾਮੀਟਰਸ ਉਹਨਾਂ ਦੇ ਬਾਡੀ ਦੇ ਉਹ ਠੀਕ ਚੱਲ ਰਹੇ ਆ। ਤੇ ਬਾਕੀ ਤਾਂ ਮੈਡੀਕਲ ਬੁਲੇਟਿਨ ਤਾਂ ਡਾਕਟਰਸ ਹੀ ਦੱਸ ਸਕਦੇ ਆ, ਬਟ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਆਫ ਨਾਓ ਕਿ ਅਦਰਵਾਈਜ਼ ਜਿਹੜਾ ਉਹਨਾਂ ਦਾ ਬਾਡੀ ਹੈ, ਉਹ ਰਿਸਪੌਂਡ ਕਰ ਰਹੀ ਹੈ ਮੈਡੀਕੇਸ਼ਨ, ਬਟ ਬਾਕੀ ਤਾਂ ਡਾਕਟਰਸ ਹੀ ਦੱਸ ਸਕਦੇ ਹੈ।
ਅਹ ਸਰ, ਡਾਕਟਰ ਸਾਹਿਬ ਦੀ ਜਿਹੜੀ ਬੇਟੀ ਆ, ਉਹ ਫਿਲਮੀ ਅਦਾਕਾਰਾ ਨੇ। ਇਸ ਘਟਨਾ ਦੇ ਨਾਲ ਹੋਰ ਵੀ ਜਿਹੜੇ ਫਿਲਮ ਫਿਲਮੀ ਸਿਤਾਰੇ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਡਰ ਦਾ ਮਾਹੌਲ ਹੈ, ਕੀ ਕਹੋਗੇ?
ਨਹੀਂ, ਦੇਖੋ, ਪਾਰਟਿਕੂਲਰਲੀ ਕੋਈ ਇਸ ਕਰਕੇ ਹਜੇ ਤੱਕ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕੋਈ ਇਹ ਗੱਲ ਤਾਂ ਹੈ ਨਹੀਂ ਕਿ ਉਹਨਾਂ ਦੀ ਫਿਲਮੀ ਅਦਾਕਾਰਾ ਹੈ ਤਾਂ ਉਸ ਕਰਕੇ ਕੋਈ ਟਾਰਗੇਟ ਕੀਤਾ ਗਿਆ। ਇਸ ਚੀਜ਼ ਨੂੰ ਆਪਾਂ ਹਜੇ ਨਹੀਂ ਕਿਸੇ ਤਰ੍ਹਾਂ ਵੀ ਕੋਈ ਜੋੜ ਸਕਦੇ, ਜਦੋਂ ਤੱਕ ਕਿ ਅਕਿਊਜ਼ਡ ਫੜੇ ਨਹੀਂ ਜਾਂਦੇ ਔਰ ਉਹਨਾਂ ਤੋਂ ਗੱਲ ਪਤਾ ਨਹੀਂ ਲੱਗ ਜਾਂਦੀ ਕਿ ਕੀ ਕਾਰਨ ਸੀਗਾ, ਉਹਨਾਂ ਨੇ ਕਿਸ ਰੰਜਿਸ਼ ਕਰਕੇ ਜਾਂ ਕਿਸ ਕਾਰਨ ਕਰਕੇ ਉਹਨਾਂ ਨੇ ਇਹ ਫਾਇਰਿੰਗ ਕੀਤੀ ਹੈ ਜਾਂ ਇਹ ਕੰਮ ਕੀਤਾ। ਬਟ ਇਹਦੇ 'ਚ ਕੋਈ ਡਰ ਜਾਂ ਉਹ ਅ, ਮਾਹੌਲ ਕ੍ਰੀਏਟ ਕਰਨ ਵਾਲੀ ਨਹੀਂ ਹੈ। ਉਹ ਤਾਂ ਜਦੋਂ ਹੁਣ ਅ, ਫੜੇ ਜਾਣਗੇ, ਉਸ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਕੀ ਮਨਸ਼ਾ ਸੀਗੀ ਉਹਨਾਂ ਦੀ।